ਸਤਿਕਾਰਯੋਗ ਖਾਲਸਾ ਪੰਥ ਜੀ ਫਤਿਹ ਪ੍ਰਵਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਪਿੰਡ ਬੱਸੀਆਂ ਕਲਾਂ ਰਾਏਕੋਟ ਦੇ ਕੋਲ ਮੌਜੂਦ ਹੈ। ਇਹ ਉਹ ਮਿਊਜ਼ੀਅਮ ਹੈ ਜਿੱਥੇ ਮਹਾਰਾਜਾ ਦਲੀਪ ਸਿੰਘ ਨੇ ਪੰਜਾਬ ਦੇ ਵਿੱਚ ਲਾਸਟ ਨਾਈਟ ਸਪੈਂਡ ਕੀਤੀ ਹੈ। 1 ਜਨਵਰੀ 1850 ਨੂੰ ਇੱਥੋਂ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਪੰਜਾਬ ਤੋਂ ਬਾਹਰ ਲਿਫਟ ਕਰਕੇ ਲੈ ਜਾਂਦੇ ਨੇ, ਜਿੱਥੋਂ ਫਿਰ ਉਹਨਾਂ ਨੂੰ ਇੰਗਲੈਂਡ ਤੇ ਟੈਟਫੋਰਡ ਉਹਨਾਂ ਦੀ ਕਨਵਰਸ਼ਨ ਕਰਦੇ ਨੇ। ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਜੋਤ ਸਿੰਘ ਸੰਧੂ, ਗੁਰਪ੍ਰੀਤ ਸਿੰਘ, ਸਾਡੇ ਇਹ ਸਾਰੇ ਦੋਸਤ ਨੇ। 2023 ਤੋਂ ਪਹਿਲੇ ਸਾਡੇ ਮਨ ਦੇ ਵਿੱਚ ਇਹ ਗੱਲ ਸੀ, ਡਿਸਕਸ਼ਨ ਸੀ ਕਿ ਜਿਹੜੀ ਸਿੱਖਾਂ ਦੀ ਇਹ ਤਰਾਸਦੀ ਹੈ, ਇਹਦਾ ਕਾਰਨ ਹੈਗਾ 9 ਮਾਰਚ 1846 ਦੀ ਲਾਹੌਰ ਦੀ ਸੰਧੀ। ਲਾਹੌਰ ਦੀ ਸੰਧੀ ਵਿੱਚ ਅੰਗਰੇਜ਼ ਨੇ ਖਾਲਸਾ ਰਾਜ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜਾ ਮਹਾਰਾਜਾ ਦਲੀਪ ਸਿੰਘ ਹੈ, ਉਹ ਨਾਬਾਲਗ ਹੈ, 7 ਸਾਲ ਦਾ ਹੈ, ਜਦੋਂ ਇਹ ਅਡਲਟ ਹੋ ਜਾਊਗਾ, ਅਸੀਂ ਜਿਹੜਾ ਖਾਲਸਾ ਰਾਜ ਹੈ ਉਹਨੂੰ ਅੱਜ ਸਸਪੈਂਡ ਕਰਦੇ ਹਾਂ, ਜਦੋਂ ਇਹ ਅਡਲਟ ਹੋ ਗਿਆ ਇਹਨੂੰ ਬਹਾਲ ਕਰ ਦੇਵਾਂਗੇ। ਅੰਗਰੇਜ਼ ਨੇ 1947 ਦੇ ਵਿੱਚ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ ਜਿਹੜਾ ਪੰਜਾਬ ਹੈ ਉਹਨੂੰ ਕਈ ਦੇਸ਼ਾਂ ਦੇ ਵਿੱਚ, ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਵੰਡ ਦਿੱਤਾ ਹੈ। ਉਹੀ ਕਾਰਨ ਹੈ ਕਿ ਅੱਜ ਆਪਾਂ ਨਾ ਤੇ ਕੋਹਿਨੂਰ ਹੀਰੇ ਤੇ ਕੋਈ ਕਲੇਮ ਕਰ ਪਾ ਰਹੇ ਹਾਂ, ਨਾ ਹੀ ਜਿਹੜਾ ਖਾਲਸਾ ਰਾਜ ਨਾਲ ਹੋਰ ਜੁੜੀਆਂ ਚੀਜ਼ਾਂ ਨੇ। ਹੁਣ ਬ੍ਰਿਟਿਸ਼ ਹਕੂਮਤ ਨੇ ਵੀ ਉੱਥੇ ਜਿਹੜੀ ਟੈਟਫੋਰਡ ਦੇ ਵਿੱਚ 22,000 ਏਕੜ ਦੀ ਜ਼ਮੀਨ ਸੀ, ਉਹਨੂੰ ਵੀ ਸੇਲ ਕਰ ਦਿੱਤਾ ਹੈ। ਸੋ ਇਹਨਾਂ ਸਾਰੇ ਵਿਸ਼ਿਆਂ ਨੂੰ ਲੈ ਕੇ ਅਸੀਂ 2023 'ਚ ਭਾਈ ਅਵਤਾਰ ਸਿੰਘ ਖੰਡਾ ਹੁਣਾਂ ਨੇ ਟੈਟਫੋਰਡ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਸੀ। ਅਸੀਂ 9 ਮਾਰਚ 2023 ਨੂੰ ਇਹਦੀ ਸ਼ੁਰੂਆਤ ਕੀਤੀ ਸੀ ਮੋਹਾਲੀ 'ਚ ਕੌਮੀ ਇਨਸਾਫ ਮੋਰਚੇ ਦੇ ਵਿੱਚ। ਉਸੇ ਲੜੀ ਤਹਿਤ 9 ਮਾਰਚ ਨੂੰ ਟੈਟਫੋਰਡ ਦੇ ਵਿੱਚ ਵੀ ਸਾਡੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣਾਈ ਹੈ ਟ੍ਰੀਟੀ ਆਫ ਲਾਹੌਰ ਨੂੰ ਡਿਸਕਸ ਕਰਨ ਲਈ, ਤੇ ਉਹ ਇੱਥੇ ਬੱਸੀ ਕਲਾਂ ਦੇ ਵਿੱਚ ਵੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਇੱਥੇ ਜਿਹੜੇ ਸਿੱਖ ਸਕਾਲਰ ਨੇ, ਜਿਹੜੇ ਹਿਸਟੋਰੀਅਨਸ ਨੇ, ਉਹ ਇੱਥੇ ਸੈਮੀਨਾਰ ਕਰ ਰਹੇ ਨੇ ਇਹਨੂੰ ਚਰਚਾ ਕਰਨ ਲਈ। ਤੇ ਇਵੇਂ ਜਿਹੜਾ ਇੰਗਲੈਂਡ ਦੇ ਵਿੱਚ ਟੈਟਫੋਰਡ ਦੇ ਵਿੱਚ ਸਾਡੇ ਜਿਹੜੇ ਦੋਸਤ ਨੇ, ਉਹ ਉੱਥੇ ਉਹਨੂੰ ਮਨਾ ਰਹੇ ਨੇ। ਅਸੀਂ ਸਾਰੇ ਸਮੁੱਚੇ ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੋਨੋਂ ਫੰਕਸ਼ਨਸ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਚ ਆਉਣ, ਤਾਂ ਜੋ ਅਸੀਂ ਲਾਹੌਰ ਦੀ ਸੰਧੀ ਤੇ ਉਹਦੇ ਸਬਸੀਕੁਐਂਟ ਇਫੈਕਟ ਕੀ ਹੈਗੇ ਨੇ ਪੰਜਾਬ ਤੇ, ਸਿੱਖਾਂ ਤੇ, ਇੱਥੇ ਪੰਜਾਬ 'ਚ ਰਹਿਣ ਵਾਲੇ ਹਿੰਦੂ, ਮੁਸਲਮਾਨ, ਈਸਾਈ ਭਾਈਚਾਰਾ, ਉਹਦਾ ਡਿਟੇਲ ਦੇ ਵਿੱਚ ਡਿਸਕਸ਼ਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।